ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਲੋ ਬਾਈ, ਜਿਹੜੀ ਆਪਾਂ ਨੇ ਲਾਈਆਂ ਦੀਆਂ 50 ਲਾਈਆਂ ਦੀ ਅੱਗੇ, ਉਹ ਚੋਂ 40 ਨਿਕਲੇ ਆਈਆਂ, 20 ਹਜੇ ਜੜਾਂ ਜਿਹੇ ਫੜੀਆਂ ਹੋਈਆਂ, ਉਹਨੂੰ ਉੱਪਰ ਨਹੀਂ ਨਿਕਲੇ ਹੈਗੇ। ਬਾਕੀ ਜਿਹੜੀਆਂ ਹੈਗੀਆਂ ਤੀਆਂ ਉਹ ਹੋਰ ਤਰ੍ਹਾਂ ਦੀਆਂ ਹੋਣ ਲੱਗ ਗਈਆਂ ਤੇ ਪੀਲੀਆਂ ਪੀਲੀਆਂ ਜਿਹੀਆਂ, ਉਹਦੀ ਜੜਾਂ ਨਾ ਆ ਕੇ ਬਾਹਰ ਥੈਲੀਆਂ ਨੂੰ ਲੱਗਣ ਲੱਗ ਗਈਆਂ ਤੀਆਂ। ਮੈਂ ਕਿਹਾ ਲੈ ਇਹਨਾਂ ਨੂੰ ਦੱਬੀ ਆ ਹੁਣ ਹੋ ਗਈਆਂ। ਬਾਕੀ ਜਿਹੜੀ ਆਪਾਂ ਨੇ ਬਾਈ ਦੂਈ ਮਿੱਟੀ 'ਚ ਦੱਬੀਆਂ ਤੀਆਂ, ਉਹ ਵੀ ਪੂਰੀਆਂ ਪੂਰੀਆਂ ਹੋ ਗਈਆਂ, ਉਹ ਵੀ ਲੈ ਕੇ ਪੱਟ ਕੇ ਲਾਉਣੀਆਂ। ਬਾਕੀ ਲਾਤੀ 10-15 ਦਾ, ਬਾਕੀ ਆ ਇਹਦੇ ਪਈਆਂ ਆ ਦੇਖ ਕਿ ਇਹ ਜੀ ਹੋਣ ਲੱਗ ਗਈਆਂ ਇਹ ਐ ਮਰਜਾਈਆਂ ਮਰਜਾਈਆਂ ਜੀ। ਇਹਦੀ ਜੜਾਂ ਆ ਕੇ ਪੂਰੀਆਂ ਨੂੰ ਲੱਗ ਗਈਆਂ ਬਾਹਰ, ਮਤਲਬ ਇਹ ਗਰੋਥ ਨੂੰ ਹੋਰ ਮੰਗਦਾ। ਆਹ ਦੇ, ਆਹ ਦੇ। ਆਪਾਂ ਨੇ ਲਾਈਆਂ ਕਿਹੜੇ ਦਿਨ ਤੀਆਂ ਇਹ?
ਨਹੀਂ ਪਤਾ।
ਹੋ ਗਏ 20 ਦਿਨ।
ਹੋ ਗਏ ਨੇ ਵੱਧ ਹੋ ਗਏ ਹੁਣ।
ਜਿੱਥੇ ਜਿੱਥੇ ਬਾਈ ਸਿੱਧਾ ਆਪਾਂ ਨੇ ਉੱਥੇ ਲਾ ਦੇਣਾ ਇਹ ਪ੍ਰੋਜੈਕਟ ਕਰਕੇ। ਵੈਸੇ ਪਾਸੇ ਆ ਇਹ ਬੰਦਾ ਉਹ ਚਾਹੀਦਾ ਥੋੜਾ ਜਿਹਾ ਤੇਜ਼, ਹੋਰ ਤਾਂ ਕੁਝ ਨਹੀਂ ਦੱਬਰ ਹੈ।
ਹੂੰ।
ਜਿਵੇਂ ਹੁਣ ਕਣਕ ਵੱਢ ਹੋ ਗਈ ਯਾਰ, ਹੁਣ ਬੀਜ ਹੋ ਸਕਦਾ ਇਹ, ਜੇ ਇਹ ਕਾਮਯਾਬ ਹੋ ਜਵੇ। ਅੱਵਲ ਤਾਂ ਹੋਣੀ ਚਾਹੀਦਾ ਇਹ। ਬਾਕੀ ਬਾਈ ਦੇਖਦੇ ਹਾਂ। ਬਾਕੀ ਗੰਨਾ ਦੱਸ ਕੇ ਗਿਆ ਜੰਮਿਆ?
ਠੀਕ ਹੈ ਗੰਨਾ। ਠੀਕ ਹੈ ਗੰਨਾ।
ਪਨਸੂਆ ਲੱਗ ਗਿਆ, ਸਵੇਰੋਂ ਸਪਰੇਅ ਕਰਕੇ ਗਿਆ ਮੈਂ ਇਹਦੀ, ਪਨਸੂਆ ਜੀ ਇਹਦੀ। ਬਾਕੀ ਬਾਈ ਸਵੇਰ ਦਾ ਮੀਂਹ ਪੈਂਦਾ ਸਾਡੇ।
ਆ ਹੁਣ ਧੁੱਪ ਆਈ ਇਸ ਮੌਸਮ
ਸਵੇਰ ਦੀ ਬਾਰਿਸ਼ ਹੁੰਦੀ ਆ, ਬਾਰਿਸ਼ ਇੰਨੀ ਹੋਈ ਆ ਵੀ ਧਰਤੀ ਨਹੀਂ ਗਿੱਲੀ ਹੋਈ ਹੈ ਤੇ, ਪਰ ਪੈਂਦਾ ਸਵੇਰ ਦਾ ਹੀ ਆ ਹੈ। ਚਲੋ ਲੰਘ ਗਿਆ, ਤੂੜੀਆਂ ਤਾੜੀਆਂ ਰਹਿ ਗਈਆਂ ਹੁਣ ਤਾਂ। ਤਕਰੀਬਨ ਨਿਬੜ ਗਿਆ ਕਣਕਾਂ ਦਾ ਤਾਂ ਨਾ।
ਹੂੰ।
ਤੂੜੀਆਂ ਹਜੇ ਰਹਿੰਦੀਆਂ, 50% ਪਈ ਆ ਤੂੜੀ ਬਣਾਉਣੇ ਨੂੰ।
ਤੂੜੀ ਰਹਿੰਦੀ।
ਜਿੱਥੇ ਜਿੱਥੇ ਛੱਡਾ ਵਾ ਉੱਥੇ ਲਾ ਦਈਏ, ਉਹ ਕਿਆ ਕਰਨਾ ਇਹਨਾਂ ਦਾ। ਸਤਿ ਸ਼੍ਰੀ ਅਕਾਲ ਜੀ। ਲੋ ਬਾਈ, ਪਹੁੰਚੇ ਆ ਗੱਗਰਾਂ ਦੇ ਖੇਤਾਂ 'ਚ। ਗੱਗੇ, ਕਿੰਨੇ ਦਿਨ ਹੋ ਗਏ ਬੀਜੀ ਨੂੰ?
ਨਹੀਂ ਪਤਾ ਉਹ ਕਹਿੰਦੇ।
ਹੋ ਗਏ 15 ਦਿਨ।
ਜਦੋਂ ਵਢਾਈ ਆ, 2-3 ਦਿਨ ਬੀਤੀ ਉਹਦੇ।
15-20 ਦਿਨ ਹੋ ਗਏ, ਮੱਕੀ ਤੇਰੀ ਸਾਰੀ ਜੰਮਿਆ ਜੀ।
15-20 ਦਿਨ ਹੋ ਗਏ ਹੁਣ।
ਜਿੱਥੇ ਤੱਕ ਲੱਗਦਾ ਵੀ ਪਾਣੀ ਲੱਗੂਗਾ, ਜਿਹੜੇ ਹਿਸਾਬ ਨਾਲ ਬੰਨ ਲੱਗ ਰਹੇ ਆ, ਹੈਂ?
ਪਾਣੀ ਤਾਂ ਲੱਗੂਗਾ ਹੀ।
ਹਾਂ।
ਮੱਕੀ ਪਾਣੀ ਤਾਂ ਮੰਗਦੀ ਹੋਊਗਾ ਮੱਕੀ ਤਾਂ ਹੁਣ।
ਪੈ ਜਾਣਾ ਕੱਲ ਨੂੰ, ਦੇਖੀ ਕੱਲ ਨੂੰ ਇਹ ਡੱਡੂ ਬਣਾ ਦੇਣੇ ਆ ਕੱਲ ਨੂੰ।
ਦਿਨ ਚੜਦੇ ਨੂੰ।
ਹਾਂ, ਹੈਲੋ ਫੜ ਕੇ ਦੱਬਿਆ ਪਿਆ, ਨੱਕਾ ਵੜਤਾ ਹੁਣ।
ਵਾਹ ਠੀਕ ਆ।
ਕੱਲ ਨੂੰ ਦੇਖੀ ਚਲੋ ਚੱਲ ਹੋਇਆ ਹੋਇਆ 10 ਵਜੇ ਨੂੰ।
ਠੰਡੀ ਹਵਾ ਹੋਊਗੀ, ਠੰਡੀ ਹਵਾ ਹੋਊਗੀ।
ਹਾਂ, ਠੰਡੀ ਹਵਾ। ਕਿੰਨਾ ਕੁ ਸੋਕਾ ਲਵਾਈ ਜਾਈਏ, ਪੀਲੀ ਹੋਈ ਪਈ ਦੀ ਅਜੇ।
ਨਾ ਨਾ, ਹੁਣ ਤਾਂ ਲਾ ਦੋ।
ਹਾਂ,
ਜੰਮ ਪੂਰਾ।
ਜਾਮ ਪੂਰਾ ਏ। ਕਿੰਨੇ ਦਿਨ ਹੋ ਗਏ ਬੀਜੀ ਨੂੰ ਜੀ?
ਇਹਨੂੰ ਹੋ ਗਏ ਮੇਰੇ ਖਿਆਲ 15 ਕੁ ਦਿਨ।
15 ਦਿਨ ਵਾਜੀ ਬਸ। ਹੂੰ ਹੂੰ, ਲਾ ਦੋ ਲਾ ਦੋ ਫਿਰ ਤਾਂ।
ਪਾਣੀ ਤਾਂ ਮੰਗਦੀ ਆ। ਫਿਰ ਚੜ ਵੀ ਗਿਆ ਤਾਂ ਖੇਤ।
ਹਾਂ,
ਗਿੱਲ ਤੇ ਵੀ ਚੜ ਕੇ ਗਿੱਲ ਲੰਘ ਗਈ ਸੀ।
ਮੈਂ ਵੀ ਕਰਿਆ ਬਰਸੀਨ ਵਾਲਾ ਰੌਣੀ।
ਆਹੋ,
ਐਤਕੀ ਰੱਬ ਰੱਖੇ ਸੁੱਖ, ਉਰੀ ਲਾਉਣੇ ਤਾਂ ਕੱਖ ਉਰੀ ਬੀਜਣੇ ਆਪਾਂ ਨੇ।
ਉਧਰ ਹੀ ਬੀਜਣੇ, ਉਧਰ ਕਰਤਾ ਸ਼ੁਰੂ।
ਕਰੂੰਗੇ, ਮੈਂ ਤਿਆਰੀ ਆ।
ਅੱਛਾ, ਅੱਬਾ ਠੀਕ ਆ ਫਿਰ।
ਉੱਥੇ ਕਦੇ ਆਪਣੀ ਸੋਝੀ ਚ ਲਾਏ ਨਹੀਂ ਧਾਨ।
ਨਾ ਹੁਣ ਗਾਹਾਂ ਕਾਹਦੇ ਆ ਗਈ ਮਸ਼ੀਨ?
ਇਹਨਾਂ ਨੇ ਉਹ ਪਾਉਣੇ ਆ ਵਿੱਕੀ ਨੇ, ਔਰ ਟੂਟੀ ਵਾਲਾ ਪਾਈਪ।
ਉਸਦੇ ਪਾ ਲੈਂਦੇ ਸਿਰੇ ਤੇ।
ਜੱਗਿਆਂ ਦੇ ਘਰ ਤੱਕ ਤਾਂ ਆਏ ਹੋਏ ਆ।
ਆ ਜੱਗਾਂ ਦੇ ਘਰ ਤੇ ਪਾ ਲੈਂਦੇ।
ਹਾਂ, ਵਿੱਚੇ ਵਿੱਚ ਉਹੀ ਖਾਈ।
ਅੱਛਾ ਅੱਛਾ, ਠੀਕ ਆ ਫਿਰ, ਵਧੀਆ ਕਰਿਆ।
ਹੂੰ, ਵਧੀਆ ਪਾਣੀ ਆਊਗਾ, ਨਹੀਂ ਫੇਰ ਪੱਟਦੇ ਫਿਰਦੇ ਇਹ।
ਹਾਂ
ਹੁਣ ਗੁੰਜਾਇਸ਼ ਨਹੀਂ ਹੈ ਪੱਟਣੇ ਪੁੱਟਣੇ ਦੀ ਉੱਥੇ।
ਹਾਂ।
ਜਾ ਕੇ ਆਉਣਾ ਉਹਨਾਂ ਕੋਲ ਅਜੇ, ਦੇਖਦਾ ਮੈਂ।
ਨਾ ਹੁਣ ਜਾਇਆ ਉਹਨਾਂ ਦਾ ਕਿਆ ਉੱਥੇ
ਉਹ ਮੰਗਵਾਉਣੇ ਬਣਾਉਣੇ ਪੈਂਦੇ ਆ ਨਾ ਪਾਈਪ ਉਹਨਾਂ ਨੂੰ ਕਹਿ ਕੇ।
ਕਿਸ ਤਰ੍ਹਾਂ ਵੀ ਫੁੱਟਾਂ ਦੇ ਹਿਸਾਬ ਨਾਲ। ਹਾਂ
ਜਿਹੜੀ ਲੈਂਥ ਹੁੰਦੀ ਇੱਕ ਤਾਂ ਹੁੰਦੀ ਆ 11 ਕਿਲੋ ਦੀ, ਜਿਹੜੀ ਆਮ ਜਿਹੜੀ ਦੁਕਾਨਾਂ 'ਤੇ ਪਈ ਆ।
ਹਾਂ, ਅੱਛਾ
ਜਿਹੜੀ ਇਹਨਾਂ ਨੇ ਦੱਬੀ ਆ, ਇਹਨਾਂ ਨੇ ਬਣਵਾਈ ਆ, ਇਹ 15 ਕਿਲੋ ਦੀ ਆ।
ਅੱਛਾ, ਰੇਟ ਉਹੀ ਆ
ਇਹੀ ਦੱਬਣੀ ਆ। ਉਹ 1000 ਰੁਪਏ ਦੀ ਸੀ ਨਾ, 900 ਦੀ, ਇਹ 1100 ਦੀ ਆ।
ਨਾ? ਵੀ ਕਿਲੋਆਂ ਵਿੱਚ ਤਾਂ ਰੇਟ ਇੱਕੋ ਹੀ ਆ।
ਹਾਂ, ਇਹ 1100 ਦੀ ਆ। ਥੋੜੀ ਹਾਰਡ ਹੋ ਗਈ ਇਹ, ਭਰ ਗਈ ਹੋ ਗਈ ਭਾਰੀ।
ਅੱਛਾ,
ਸੜਕ ਦਾ ਕੰਮ ਆ ਇੱਥੇ ਤਾਂ ਫਿਰ ਪੱਕੀ ਚਾਹੀਦੀ ਆ।
ਪੱਕੀ ਚਾਹੀਦੀ
ਹੂੰ, ਖੇਤ ਚ
ਉਹ ਭਾਈ ਟਰਾਲੀ ਕਹਿੰਦੇ ਫੋਨ ਕਰਦੇ ਆ।
ਟਰਾਲੀ ਵਾਲੇ ਕਿਆ ਕਹਿੰਦੇ ਆ?
ਹਾਂ, ਕਹਿੰਦਾ ਟਰਾਲੀ ਦੇ ਦਿਓ ਭਾਈ।
ਕੋਈ ਨਹੀਂ, ਦੇ ਦਿੰਦੇ ਆ। ਕਹਿ ਟਰਾਲੀ ਕਾ ਅਸੀਂ ਰੱਖ ਲਈ ਹੈਂ, ਵੀ ਤੁਹਾਡੀ ਟਰਾਲੀ ਤੁਹਾਨੂੰ ਦੇ ਦੇਣੀ ਅਸੀਂ।
ਫੋਨ ਆਇਆ ਕਹਿੰਦਾ ਕਿੰਨਾ ਟਾਈਮ ਆ? ਮੈਂ ਘੰਟਾ ਕੁ ਤੱਕ ਆ ਜਾਣਾ।
ਘੰਟੇ ਤੱਕ ਆਊਗੀ। ਕਿਆ ਕਣਕ ਪਈ ਆ ਵਿੱਚ ਹੀ?
ਕਣਕ ਥੱਲੇ ਪਾਏ ਪਏ ਆ, ਕੱਢਣੇ ਆ। ਗੇਟ ਦੀ ਚਾਬੀ ਪਈ ਆ ਉਹਦੇ ਵਿੱਚ, ਟਰੈਕਟਰ ਦੇ ਟੂਲ ਵਿੱਚ।
ਫਿਰ ਤਾਂ ਵਿਹਲਾ ਹੀ ਆ, ਗੱਡੀ ਨਾਲੇ ਗੱਟਾ ਬੰਨਿਆ ਹੋਇਆ।
ਉਹ ਦੁਪਹਿਰੇ ਕਰਨਾ, ਦੁਪਹਿਰੇ ਕੱਖ ਵੱਢਣਾ ਜਿਹੜੀ ਹੁਣ
ਹੁਣ ਕੱਖ ਬੱਲੇ ਜਾਣੇ ਚੱਕ ਕੇ ਲੈ ਗਏ।
ਮੀਂਹ ਦੱਸਿਆ ਉਹਦਾ ਹੈ ਨਹੀਂ, ਉਂਝ ਹੋਈ ਜਾਂਦਾ, ਧੂੜ ਚੜੀ ਜਾਂਦੀ ਆ।
ਹੋ ਜਾਂਦਾ ਇਹਦਾ। ਅਸਲੀ ਮੀਂਹ ਤਾਂ ਪੈਣਾ 9-10 ਨੂੰ।
ਲਓ ਭਾਈ, ਅੱਜ ਕਿੰਨੀ ਹੋ ਗਈ? 3 9 10 ਨੂੰ ਕਾਹਤੇ ਜੀ?
ਬਸ ਜੇ ਪਨੀਰੀਆਂ ਪੁਨੀਰੀਆਂ ਬੀਜਦੇ ਹੁੰਦੇ ਆ, ਫਿਰ ਜਦੋਂ ਪੈਂਦਾ ਇਹ, ਜਦੋਂ ਜਾਂਦਾ ਇਹ, ਕਦੇ ਹਵਾ ਆ ਗਈ, ਕਦੇ ਕੁਛ ਆ ਗਿਆ।
ਬੀਜ ਕਿਹੜਾ ਬੀਜੀ ਆ ਜੀ?
ਬੀਜ ਜਿਹੜਾ ਮਰਜ਼ੀ ਬੀਜੀ ਜਾਓ, ਥੋੜੀ ਆਪਣੀ ਆਪਣੀ ਹੋਆ।
ਮੈਂ ਕਹਿੰਦਾ 21 ਨਾਲ ਝੱਟ ਦੇਖਾਂ, 21 ਨਾਲ ਪੁਰਾਣੀ ਆੜੀ ਆ।
ਇੱਕ ਹੀ ਦੇਖ ਲਓ ਸਭ ਨਾਲੋਂ ਵਧੀਆ। ਹਾਂ, ਇੱਕੀ ਵੀ ਠੀਕ ਆ ਬੀਜ, ਮਾੜਾ ਤਾਂ ਨਹੀਂ ਹੈਗਾ।
ਹਾਂ, 21 2 ਸਾਲ ਹੋ ਗਏ, 2 ਸਾਲ ਦੀ ਛੱਡੀ ਆ।
ਹਾਂ,
ਦੇਖਦੇ ਆ। ਬਾਕੀ ਸਾਡੇ ਰਿਸ਼ਤੇਦਾਰ ਨੇ ਲਾਈ ਹੋਈ ਸੀ ਪਿਛਲੇ ਸਾਲ, ਕਹਿੰਦਾ 32 ਕੁਆਂਟਲ ਨਿਕਲੀ ਆ।
ਉਧਰ ਯਾਰ ਬਿਮਾਰੀ ਨਹੀਂ ਦੀ ਹੈਗੀ, ਆਪਣੇ ਬਿਮਾਰੀ ਪੈ ਗਈ ਤੀ ਜਦ, ਤਾਂ ਕਰਕੇ ਆਪਾਂ ਛੱਡ ਗਏ।
ਹਾਂ, ਉਹ ਸਾਲ ਤਾਂ ਹਰੇਕ ਬੀਜ ਨੂੰ ਪਈ ਆ, ਪੂਸਾ ਨੂੰ ਵੀ ਪਈ ਆ।
ਨਹੀਂ, ਹਰੇਕ ਵੀ ਨਹੀਂ, ਉਹ ਤਾਂ ਹੀ ਛੱਡ ਗਏ, Punjab ਸਭ ਲੋਕ ਤਾਂ ਹੀ ਛੱਡ ਗਏ। ਜੇ ਮੇਰੀ ਗੱਲ ਸੁਣ ਲੈ, ਜਿੱਕਣਾ ਪਿਛਲੇ ਸਾਲ ਪੈ ਗਈ, ਜੇ ਫੇਰ ਦੁਬਾਰੇ ਪੈ ਗਈ ਫੇਰ ਤਾਂ ਸਤਨਾਮ ਹੈ ਕੰਮ।
ਰਿਸਕ ਨਹੀਂ ਲੈਣਾ।
ਹਾਂ ਹਾਂ
ਬੀਜੇ ਬਹੁਤ ਮਹਿੰਗੇ ਹੋ ਗਏ। ਮੈਂ ਲੈਣ ਗਿਆ ਤਾਂ ਅੱਜ ਹੱਥੇ ਨਹੀਂ ਪਾਉਣ ਜੀ ਕਰਿਆ।
ਜੀ। ਕਿਆ ਕਹਿੰਦੇ, ਕਿੰਨੇ ਦਾ?
ਬਸ ਪੁੱਛੋ ਨਾ ਤੁਸੀਂ, 35-3500 ਤੱਕ ਪਈਆਂ ਥੈਲੀਆਂ।
ਬੱਲੇ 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 ਬੱਲੇ।
ਆ ਕਿਹੜੀ ਆ 73 73 ਤੋਂ ਉੱਤਰ ਜੀ ਤਿੰਨ ਪਤਾ ਨੀ ਕਿਹੜੀ।
3.5 ਕਿਲੋ ਦੀ ਥੈਲੀ। 75 0075। ਹਾਂ ਹਾਂ,
ਹਾਂ, 75 ਇਹ 35-3500 ਨੂੰ ਬੋਲਦੇ ਆ।
3500 ਨੂੰ।
ਹਾਂ
ਬੱਲੇ ਬੱਲੇ ਬੱਲੇ, 3.5 ਕਿਲੋ ਦੀ, 3 ਕਿਲੋ, 3 ਕਿਲੋ ਦੀ ਪੈਕਿੰਗ 3 ਕਿਲੋ ਦੀ ਆ।
ਹਾਂ ਹਾਂ ਹਾਂ, ਮੈਂ ਇਹ ਕੋਈ ਨਹੀਂ ਸੋਚ ਕੇ ਦੱਸਦਾ, ਮੈਂ ਤਾਂ ਦੁਕਾਨ ਚੋਂ ਨਿਕਲਿਆ।
ਬੱਲੇ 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 ਬੱਲੇ।
35-3500 ਦੀ, 26-2700 ਤੇ ਸ਼ੁਰੂ ਹੁੰਦੀਆਂ ਦੂਈਆਂ।
ਤੇ ਸਾਤੇ ਫਿਰ ਕਿਆ ਰੇਟ ਖਰੀਦੂਗੇ?
73 1 ਕੁ ਜੀ ਜਿਹੜੀ 73 10 75 0
ਤੇ ਫਿਰ ਸਾਤੇ ਕਿਆ ਰੇਟ ਖਰੀਦੂਗੇ?
ਉੱਤੇ ਉਹੀ ਰੇਟ।
ਤੇ ਫਿਰ ਸਾਤੇ ਫਿਰ ਕੁਛ ਨਾ ਕੁਛ ਸਾਨੂੰ ਅੱਧ ਵਿੱਚ ਤਾਂ ਖਰੀਦਣਾ।
ਹਾਂ, ਠੀਕ ਹੈ, 3 ਕਿਲੋ 1000 ਰੁਪਏ ਕਿਲੋ,
ਹਾਂ, ਬੱਲੇ ਬੱਲੇ।
1000 ਰੁਪਏ ਕਿਲੋ ਪਨੀਰੀ ਪੈ ਰਹੀ ਇਸ ਟਾਈਮ।
ਦੇਖ ਲਾ ਤੂੰ, ਬੱਲੇ ਬੱਲੇ। 3 ਕਿਲੋ ਦੀ ਤਿੰਨ ਤੇ 3500 ਦੀ ਵੱਧ ਪੈ ਰਹੀ ਆ।
ਹਾਂ,
12 ਤੀਏ 36।
12 ਤੀਏ 36।
36 ਲਾ ਲਓ ਇਹਦਾ ਫੇਰ ਤਾਂ ਕੀ ਆਪੇ ਪਿਆਰੀ ਲੱਗਣੀ ਆ 60 ਰੁਪਏ ਕਿਲੋ ਹੈ ਕਿ।
ਹਾਂ, ਦੇਖ ਲਾ। ਹਾਂ,
ਹੁਣ ਸਾਡੇ ਕਿੰਨੀ ਜਾਣੀ ਉਹੀ 22 ਰੁਪਏ ਕਿਲੋ, 23 ਰੁਪਏ ਕਿਲੋ ਆ ਪਿਛਲੇ ਵਾਰ।
ਹਾਂ, ਆਪਣੀ 22 ਰੁਪਏ ਕਿਲੋ।
ਚੱਲ ਫਿਰ ਮੈਂ ਆਇਆ, ਦੋ ਭਰੀਆਂ ਰਹਿ ਗਈਆਂ ਪਾਉਣੇ ਨਾ, ਪਾ ਕੇ ਮੈਂ ਆਇਆ।
ਵੜ ਦੋ ਵੜ,
ਮੈਂ ਤਾਂ ਰੱਖਿਆ ਇੱਧਰ ਵੱਟ ਤੇ ਗਿਆ, ਰਾਤ ਨੂੰ ਪਾਣੀ ਨਾ ਪੈ ਜਾਵੇ। ਕਹਿੰਦਾ ਤੂੜੀ, ਉਹ ਤੂੜੀ ਬਣਾਉਣੀ ਇਹਨਾਂ ਨੇ ਫਿਰ ਆਏ ਅਗਲੇ ਵੀ ਯਾਰ ਆਪਣੇ ਵਰਗੇ ਹੀ ਆ, ਜੇ ਆਪਣੇ ਤੂੜੀ ਬਣਾਉਣੀ ਹੋਵੇ ਆਪਾਂ ਨੂੰ ਫੇਰ ਔਖਾ ਕੰਮ ਆ।
ਰਾਤ ਨੂੰ ਤੜਕੇ ਨੂੰ ਆਉਣੀ ਆ। ਹਾਂ ਨਾ ਠੀਕ ਆ। ਆਪਣੇ ਵਰਗੇ ਕੰਮ ਆ ਸਭ ਦੇ ਕਿ ਨਹੀਂ। 5 ਵਜੇ ਆਉਣੀ ਆ ਜੀ, 5 ਵਜੇ, ਪਰ ਇਹਦਾ ਪਤਾ ਕੁਛ ਨਹੀਂ।
ਹੈਂ, ਪਤਾ ਨਹੀਂ ਕੁਛ ਵੀ ਇਹਨੂੰ ਦਾ, ਪਹਿਲਾਂ ਵੀ ਦੇ ਦਿੰਦੇ ਆ ਕਈ ਵਾਰੀ।
ਹੂੰ ਹੂੰ
ਨਾ ਇਹ ਤਾਂ ਮੈਂ ਰੱਖੂੰਗਾ, ਗੌਰ ਰੱਖੂੰਗਾ।
ਗੌਰ ਕਾ 2 ਕਿੱਲੇ ਪਤਾ ਬੱਲਬ ਨਹੀਂ ਦਿਖਦਾ ਜੀ।
ਨਹੀਂ, ਸਾਨੂੰ ਨਹੀਂ ਨਾ ਦਿਖਦਾ ਹੈਗਾ, ਸੁੱਤੇ ਪਏ ਦੀ ਅੱਖ ਲੱਗ ਜਾਵੇ ਕਈ ਵਾਰੀ 3 ਵਜੇ ਖੁੱਲਦੀ ਹੈ।
ਚੱਲ ਭਾਈ ਚੱਲੀਏ ਫਿਰ ਉੱਥੇ ਨੂੰ। ਚੱਲ ਚੱਲੀਏ, ਤੈਨੂੰ ਗੰਨਾ ਦਿਖਾਉਣਾ ਕਿ ਗੰਨਾ। ਲੋ ਬਾਈ, ਬੱਦਲ ਆ ਗਿਆ,
ਪਤਾ ਕੁਛ ਨਹੀਂ। ਚਾਰ ਕੁੜੀਆਂ ਆ ਗਈਆਂ, ਭਿੱਜ ਜਾਣੀਆਂ ਇਹ ਸੁਕਾਈ ਹੋਈ।
ਖੜ ਜਾ ਓਏ। ਠੀਕ ਆ।
ਥੈਲੇ ਭਰ ਲਏ ਤੇ ਉਹ ਉੱਥੇ ਰੱਖਿਆ ਹੋਇਆ ਢੋਲ।
ਅਸੀਂ ਰੱਖਦੇ ਇੱਥੇ ਹੀ ਥੱਲੇ।
ਢੋਲ ਨਹੀਂ ਮਈਆਂ, ਅਸੀਂ ਤਾਂ ਉਹ ਲਾ ਕੇ ਪਾਉਂਦੇ ਹੁੰਦੇ ਤੇ ਉੱਪਰ।
ਆਹ ਹੇਠ ਰੱਖਿਆ ਵਾ ਉਹ ਫੀਡ ਵਾਲਾ ਹਰ ਤੋਂ।
ਅੱਛਾ ਅੱਛਾ, ਠੀਕ ਆ।
ਫੀਡ ਵਾਲਾ ਉੱਟ ਰੱਖਿਆ ਥੱਲੇ।
ਵਧੀਆ। ਇਹ ਕਿੰਨੀ ਜਗ੍ਹਾ ਦੀ ਦੀਦੀ?
ਹੈਂ?
ਇਹ ਕਿੰਨੀ ਜਗ੍ਹਾ ਦੀ ਦੀਦੀ?
ਕਿੱਲੇ ਦੀ।
ਠੀਕ ਆ ਜੀ।
ਕਿੱਲੇ ਦੀ ਦਿੰਦੇ ਦਾ ਡਰਮ।
ਹਾਂ, ਇਹ ਉਹ ਹਰੀ ਨੂੰ ਦੇਤੀ।
ਆਹ ਹੋ ਗਈ। ਹਰੀ ਨੂੰ ਦੇਤੀ।
ਠੀਕ ਆ ਫਿਰ ਤਾਂ ਝਾੜ।
ਬਥੇਰੀ ਆ।
ਹੋਰ ਹੋਰ।
ਬੀਜੀ ਵੀ ਗਲਤੀ।
ਹਾਂ,
ਛੇਤੀ ਜੀ ਦੀ।
ਗੰਨਾ ਵੱਢ ਕੇ ਬੀਜੀ ਦੀ।
ਹਾਂ, ਗੰਨਾ ਵੱਢ ਵਧੀਆ ਜਿਹੜੀ ਹੋ ਗਈ, ਠੀਕ ਆ।
ਉਹ ਗੇਰ ਦਵਾ ਵਿੱਚ।
ਹਾਂ,
ਇੱਕ ਡੱਬੀ ਆ।
ਇੱਕ ਡੱਬੀ ਪਾਉਣੀ ਆ।
ਬਸ।
ਹਾਂ, ਦੋ ਤਿੰਨ ਥੈਲੇ ਪਾ ਕੇ ਇੱਕ ਡੱਬੀ ਪਾ ਦੇਣੀ।
ਇੱਕ ਥੈਲਾ ਇੱਕ ਡੱਬੀ। ਹਾਂ, ਸੁਸਰੀ ਲੱਗੂਗੀ। ਨਿੰਮ ਦੇ ਪੱਤੇ ਨਹੀਂ ਪਾਈ ਕਦੇ?
ਇਹ ਮੈਂ ਕਿੱਥੇ ਆ?
ਨਿੰਮ ਦੇ ਪੱਤੇ ਨਹੀਂ ਪਾਉਂਦੇ ਅਸੀਂ।
ਨਿੰਮ ਆ ਤੁਹਾਡੇ ਸਰਾਣੇ ਤਾਂ ਖੜੀ ਆ।
ਨਿੰਮ ਦੇ ਪੱਤੇ ਨਹੀਂ ਪਾਉਂਦੇ ਅਸੀਂ।
ਹਾਂ ਹੈ ਕਾਕੇ, ਸਾਰੇ ਪਿੰਡ 'ਚ ਤੁਹਾਡੇ ਕੋਲ ਤਾਂ ਨਿੰਮ ਖੜੀ ਆ, ਸਾਰਾ ਪਿੰਡ ਤੋਂ ਉਰੇ ਆਉਂਦਾ।
ਖੜੀ ਆ ਉਹ। ਇਹਦਾ ਯਾਰ ਲਾਉਣੀ ਚਾਹੀਦੀ ਮੈਨੂੰ ਤਾਂ।
ਉਹ ਬੱਸ ਲਾਤੀ ਤੇ ਅਸੀਂ ਤੱਤੇ ਕੋ, ਫਿਰ ਅਸੀਂ ਇੱਧਰ ਆ ਕੇ ਸ਼ਿਫਟ ਹੋ ਗਏ।
ਆਦਾ ਵਧੀਆ ਕਿ ਨਹੀਂ ਚਾਹੀਦੀ ਦੇਖਣੀ।
ਆਹ ਬਾਈ ਆਪਣਾ ਪੁਰਾਣਾ ਘਰ, ਉਹ 'ਚ ਖੜੀ ਆ ਨਿੰਮ। ਆਹ ਉਹ ਪੌੜੀ ਆਪਣੀ ਪੁਰਾਣੀ। ਇਹ ਐਵੇਂ ਉਂਗਲੀ। ਹਾਂ, ਇਹ ਆਹ ਵਾਲੀ ਪੌੜੀ ਆ ਬਾਈ ਆਪਣੀ। ਆਹ ਢੋਲ ਆਹ ਪਾਉਣੀ ਢੋਲ ਚ ਕੇ ਐਂ ਖੋਲ ਕੇ, ਐ ਖੋਲ ਕੇ ਮੜੀ ਐ।
ਹਾਂ, ਸੁਸਰੀ ਦਾ ਇਲਾਜ ਬਾ। ਇੰਨੀ ਖੁੱਲੀ ਵੀ ਆ ਇਹ।
ਹਾਂ,
ਮਾੜੀ ਜਿਹੀ ਖੁੱਲੀ ਹੋਣੀ ਇਹ।
ਆ ਦੇ। ਹਾਂ,
ਬਾਈ ਨਹੀਂ ਖੁੱਲ ਇਹ ਆ, ਬਾਈ ਨਹੀਂ ਖੁੱਲਣੀ ਹੈ।
ਅੱਛਾ।
ਇਹਦੇ ਬਾਅਦ ਇਹਨੂੰ ਵਿੱਚ ਛਿੜ ਨਾਲ ਲਾਈਨ ਚ ਪਈ ਆ, ਤਿੰਨ ਤਿੰਨ ਟੋਟੇ ਪਾਈ ਜਾਣੇ, ਗਿਰੀ ਜਾਣੀ।
ਹੂੰ, ਹਾਂ, ਅੱਛਾ।
ਵੀ ਕਹਿੰਦੇ ਸੁਸਰੀ ਨਹੀਂ ਲੱਗਦੀ।
ਸਸਰੀ ਤੁਸੀਂ ਪਹਿਲਾਂ ਪਾਈ ਆ?
ਕਿਹੜੀ ਭਾਜੀ ਹਾਂ?
ਪਹਿਲਾਂ ਪਾਈ ਆ। ਹਾਂਜੀ।
ਕੰਡ ਵਾਲਾ ਕੰਮ ਵੀ ਆਹ ਤਾਂ ਖਤਮ ਹੋ ਗਿਆ ਹੁਣ, ਇੱਕ ਰਹਿ ਗਿਆ।
ਹਾਂ, ਹੁਣ ਕਿਹੜਾ ਸ਼ੁਰੂ ਆ? ਕਿਹੜਾ ਸ਼ੁਰੂ ਆ ਜੀ?
ਜਿਹੜਾ ਉਹ ਮਟੀਰੀਅਲ ਆਇਆ ਹੋਇਆ ਮੰਡੀ ਤੇ, ਉਹ ਕੱਢਣਾ ਥ੍ਰੈਸ਼ਰ ਵਿੱਚ ਦੀ।
ਹਾਂ, ਅਸਲੀ ਜਿਹੜਾ ਅਸਲੀ ਆ।
ਹਾਂ ਹਾਂ, ਜਿਹੜਾ ਮਹਿੰਗੇ ਭਾਅ ਦਾ ਸਮਾਨ ਬਹੁਤ ਮਹਿੰਗਾ ਵਿਕਦਾ।
ਹਾਂ,
ਹੈਂ, ਉਹ ਕੱਢਣਾ।
ਉਹ ਕੱਢ ਕੇ ਫਿਰ ਮਹਾ ਫਰੈਸ਼ਰ ਦੀ ਕੱਢਦੀ ਉਹਨੂੰ।
ਹਾਂ, ਸਾਲ ਦਾ ਬੰਦੋਬਸਤ ਹੋ ਗਿਆ ਹੁਣ।
ਹਾਂ, ਉਹ ਵੀ ਸਾਲ ਦਾ ਹੈ। 8 ਦਾ 8 ਦਾ 8 ਹੈ ਉਹ, 8 ਦਾ 9 ਆ, 9 ਥੈਲੇ ਆ, 8 9।
ਹਾਂ, ਬੱਲੇ, ਇੰਨਾ
ਹਾਂ,
ਸਾਡੇ ਤਾਂ ਤਿੰਨ ਥੈਲੇ ਆਏ ਸਾਰੇ।
ਉਹ ਮੈਂ ਸਾਰਾ ਇਕੱਠਾ ਕਰਕੇ ਲਿਆਇਆ।
ਅੱਛਾ।
8-9 ਥੈਲੇ ਆ, ਮੈਂ ਐਨ ਬਣਾ ਦਈਏ, ਠੀਕ ਹੈ। ਡੰਗਰਾਂ ਨੂੰ ਪਿਹਾ ਦੇਣਾ ਫਿਰ।
ਅੱਛਾ ਜੀ,
ਹੂੰ।
ਚੱਲ ਵਧੀਆ।